ਵਾਹਿਗੁਰੂ ਜੀ ਕੀ ਫਤਿਹ। ਹਰਿ ਕੀ ਸੇਵਾ ਸੁਸਾਇਟੀ, ਪਿੰਡ ਮੱਦਰ ਮਥੁਰਾ ਭਾਗੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਆ। ਅੱਜ ਸਾਡੇ ਪਿੰਡ ਸਰਦਾਰ ਬਲਜੀਤ ਸਿੰਘ ਜੀ ਖਹਿਰਾ, ਪਿੰਡ ਖੇਮਕਰਨ, ਪੰਜਾਬ ਦੇ ਚੇਅਰਮੈਨ, ਸਾਡੇ ਸਰਪੰਚ ਸਾਹਿਬ ਉਹਨਾਂ ਕੋਲ ਆਏ ਸੀ ਤੇ ਸਰਪੰਚ ਸਾਹਿਬ ਉਹਨਾਂ ਨੇ ਇਹਨਾਂ ਨੂੰ ਦੱਸਿਆ ਕਿ ਸਾਡੇ ਪਿੰਡ ਇੱਕ ਹਰਿ ਕੀ ਸੇਵਾ ਸੁਸਾਇਟੀ, ਜਿਹਦੇ ਵਿੱਚ ਬੱਚੇ ਜ਼ਰੂਰਤਮੰਦ ਬੱਚਿਆਂ ਨੂੰ ਫ੍ਰੀ ਟਿਊਸ਼ਨ ਦਿੱਤੀ ਜਾਂਦੀ ਆ। ਜਦ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਦਾ ਮਨ ਬੜਾ ਖੁਸ਼ ਹੋਇਆ। ਕਹਿੰਦੇ ਵੀ ਬੱਚਿਆਂ ਨੂੰ ਮਿਲ ਕੇ ਆਉਣਾ ਵਾ। ਬੱਚਿਆਂ ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਔਰ ਇੱਥੋਂ ਦਾ ਪੜ੍ਹਾਉਣ ਦਾ ਤਰੀਕਾ ਇਹਨਾਂ ਨੇ ਦੇਖਿਆ ਵੀ ਅਸੀਂ ਕਿੱਦਾਂ ਬੱਚਿਆਂ ਨੂੰ ਪੜ੍ਹਾਉਂਦੇ ਆ, ਕੀ ਸਿਖਾਉਂਦੇ ਆ। ਜਨਰਲ ਨੌਲੇਜ, ਗੁਰਦੁਆਰਿਆਂ ਦੇ ਪ੍ਰਤੀ, ਗੁਰੂਆਂ ਦੇ ਪ੍ਰਤੀ ਇਹਨਾਂ ਨੂੰ ਜਾਗਰੂਕ ਕਰਾਇਆ ਜਾਂਦਾ ਵਾ, ਇਤਿਹਾਸ ਬਾਰੇ ਦੱਸਿਆ ਜਾਂਦਾ ਵਾ। ਤਾਂ ਇਹਨਾਂ ਨੇ ਜਦੋਂ ਇੱਥੇ ਆ ਕੇ ਵਿਜ਼ਿਟ ਕੀਤਾ, ਬੱਚਿਆਂ ਦੇ ਨਾਲ ਗੱਲਬਾਤ ਕੀਤੀ, ਦੇਖਿਆ ਤੇ ਇਹਨਾਂ ਦਾ ਮਨ ਬੜਾ ਖੁਸ਼ ਹੋਇਆ ਤੇ ਸਾਨੂੰ ਵੀ ਬੜੀ ਖੁਸ਼ੀ ਮਿਲੀ ਕਿ ਅੱਜ ਸਾਡੇ ਪਿੰਡ ਸਾਡੀ ਹਰਿ ਕੀ ਸੇਵਾ ਸੁਸਾਇਟੀ ਦੇ ਵਿੱਚ ਪੰਜਾਬ ਦੇ ਚੇਅਰਮੈਨ ਪਹੁੰਚੇ ਹੋਏ ਨੇ। ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜੋ ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੋਂ ਦਾ ਬੱਚਿਆਂ ਦਾ ਮਾਹੌਲ ਦੇਖਿਆ ਔਰ ਆਪਣੀਆਂ ਬਣਦੀਆਂ ਨੇਕ ਕਮਾਈਆਂ ਵਿੱਚੋਂ ਆਪਣਾ ਦਸਵੰਧ ਕੱਢਿਆ ਆਪਣਾ ਦਸਵੰਧ ਕੱਢਿਆ ਔਰ ਬੱਚਿਆਂ ਦਾ ਹੌਸਲਾ ਵਧਾਇਆ। ਤੇ ਅਸੀਂ ਅੱਜ ਇਹਨਾਂ ਨੂੰ ਕਹਿ- ਪੁੱਛਦੇ ਹਾਂ ਵੀ ਸਾਹਿਬ, ਤੁਸੀਂ ਜੋ ਆ ਕੇ ਬੱਚਿਆਂ ਦਾ ਪੜ੍ਹਨ ਦਾ ਤਰੀਕਾ ਔਰ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਤੇ ਤੁਹਾਨੂੰ ਕਿਵੇਂ ਦਾ ਲੱਗਾ? ਇੱਥੇ ਜੋ ਆ ਕੇ ਤੁਸੀਂ ਹਰਿ ਕੀ ਸੇਵਾ ਸੁਸਾਇਟੀ ਦੇ ਵਿੱਚ ਕੀ ਫੀਲ ਕੀਤਾ ਜੀ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤੇ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਾਂਗਾ ਕਿ ਮੈਨੂੰ ਅੱਜ ਪਤਾ ਲੱਗਾ ਹੈ ਕਿ ਜਿਹੜੀ ਤੁਸੀਂ ਸੰਸਥਾ ਚਲਾਈ ਹੈ ਹਰਿ ਕੀ ਸੇਵਾ ਸੁਸਾਇਟੀ, ਤੇ ਅੰਗਰੇਜ਼ ਸਿੰਘ ਜੀ, ਤੁਹਾਡਾ ਯਾਨੀ ਕਿ ਬੜਾ ਵੱਡਾ ਇਹ ਉਪਰਾਲਾ ਹੈ, ਤੁਹਾਡੀ ਸਾਰੀ ਟੀਮ ਦਾ ਬੜਾ ਵੱਡਾ ਉਪਰਾਲਾ ਹੈ ਕਿ ਤੁਸੀਂ ਚੰਗੀ ਸੋਚ ਰੱਖਦੇ ਹੋ ਤੇ ਅੱਜ ਤੁਸੀਂ ਉਹ ਇਸ ਪਿੰਡ ਦੇ ਵਿੱਚ ਅਹ, ਇਹ ਕਾਰਜ ਕਰ ਰਹੇ ਹੋ ਤੇ ਬੱਚਿਆਂ ਨੂੰ ਜਿਹੜਾ ਫ੍ਰੀ ਸੇਵਾ ਦੇਣੀ, ਬੱਚਿਆਂ ਨੂੰ ਫ੍ਰੀ ਪੜ੍ਹਾਉਣਾ, ਫਿਰ ਟੀਚਰ ਰੱਖਣਾ, ਉਹਨੂੰ ਤਨਖਾਹ ਦੇਣੀ। ਸੋ ਇਹ ਜਿਹੜੇ ਉਪਰਾਲੇ ਨੇ, ਇਹ ਪ੍ਰਮਾਤਮਾ ਆਪ ਮਿਹਰ ਕਰਦਾ, ਕਿਰਪਾ ਕਰਦਾ ਹੈ, ਕਿਸੇ ਕਿਸੇ ਦੇ ਲੇਖੇ ਲੱਗਦੇ ਨੇ। ਸੋ ਇਹ ਜੇ ਤੁਹਾਡੀ ਸੰਸਥਾ ਦੇ ਲੇਖੇ ਲੱਗੇ, ਤੁਸੀਂ ਇਹ ਕਾਰਜ ਸ਼ੁਰੂ ਕੀਤਾ ਤੇ ਉਸ ਲਈ ਮੈਂ ਜਿੱਥੇ ਆਪ ਨੂੰ ਔਰ ਆਪਦੇ ਨਗਰ ਨੂੰ ਵਧਾਈ ਦਿੰਦਾ ਤੇ ਨਾਲ ਦੇ ਨਾਲ ਪਤਾ ਲੱਗਾ ਕਿ ਤੁਸੀਂ ਫੌਜ ਦੀ ਸੇਵਾ ਜਿਹੜੀ ਹੈ ਉਹ ਵੀ ਕਰ ਰਹੇ ਹੋ ਔਰ ਇੱਕ ਫੌਜ ਦੀ ਸੇਵਾ ਕਰਨੀ, ਦੇਸ਼ ਦੀ ਸੇਵਾ ਕਰਨੀ, ਦੇਸ਼ ਦੀ ਰਾਖੀ ਕਰਨੀ ਔਰ ਉਸ ਦੇ ਨਾਲ ਨਾਲ ਇਦਾਂ ਸੰਸਥਾ ਚਲਾਉਣੀਆਂ, ਇਹ ਤੁਹਾਡੇ ਪੁਰਬਲੇ ਕਰਮਾਂ ਦੇ ਕਰਕੇ ਹੈ ਕਿ ਤੁਸੀਂ ਪੁਰਬਲੇ ਕਰਮਾਂ 'ਚ ਅਹ, ਜਿਹੜਾ ਜਨਮਾਂ 'ਚ ਚੰਗੇ ਕਰਮ ਕੀਤੇ ਨੇ ਤੇ ਸੇਵਾ ਲੇਖੇ ਤਾਂ ਹੀ ਲੱਗਦੀ ਹੈ, ਤੁਹਾਡੇ ਸੇਵਾ ਲੇਖੇ ਲੱਗੀ ਹੈ। ਤੇ ਮੈਨੂੰ ਬੜੀ ਖੁਸ਼ੀ ਹੋਈ ਹੈ, ਉਧਰ ਵੀ ਪਿੱਛੇ ਬੱਚੇ ਪੜ੍ਹ ਰਹੇ ਨੇ, ਇੱਧਰ ਬੱਚੇ ਪੜ੍ਹ ਰਹੇ ਨੇ, ਇੱਧਰ ਬੱਚੇ ਪੜ੍ਹ ਰਹੇ ਨੇ। ਔਰ ਸਾਡੀਆਂ ਜਿਹੜੀਆਂ ਸਭ ਤੋਂ ਵੱਡੀ ਗੱਲ ਹੈ ਕਿ ਇਸ ਪਿੰਡ ਦੀਆਂ ਭੈਣਾਂ ਜਿਹੜੀਆਂ ਨੇ ਤੁਹਾਡੇ ਨਾਲ ਸੇਵਾ ਕਰਕੇ ਉਹ ਆਣ ਕੇ ਟੀਚਰ ਬਣ ਕੇ ਪੜ੍ਹਾਉਂਦੀਆਂ ਪਈਆਂ ਨੇ।
ਹਾਂਜੀ ਹਾਂਜੀ।
ਸੋ ਮੈਂ ਉਹ ਇਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਦੀਆਂ ਬੱਚੀਆਂ ਇਹ ਲਾਇਕ ਨੇ ਕਿ ਉਹ ਆਣ ਕੇ ਫ੍ਰੀ ਸੇਵਾ ਜਿਹੜੀ ਆ ਤੁਸੀਂ ਸ਼ਾਮ ਦੇ ਟਾਈਮ ਦਾ ਰੱਖਿਆ ਔਰ ਬੱਚੇ ਜਦੋਂ ਸਕੂਲੋਂ ਪੜ੍ਹ ਵੀ ਆਉਂਦੇ ਨੇ, ਉਸ ਤੋਂ ਬਾਅਦ ਸ਼ਾਮ ਦਾ ਟਾਈਮ ਤੇ ਬੱਚੇ ਜਿਹੜੇ ਨਾਲੇ ਖੇਡ ਖੇਡ ਲੈਂਦੇ ਨੇ, ਨਾਲੇ ਪੜ੍ਹ ਲੈਂਦੇ ਨੇ, ਤੇ ਇਹ ਆਉਣ ਵਾਲੀ ਜਿਹੜੀ ਪੀੜ੍ਹੀ ਨੂੰ ਬੜੀ ਵੱਡੀ ਸੇਧ ਹੈ ਜਿਹੜੇ ਤੁਸੀਂ ਦੇ ਰਹੇ ਹੋ।
ਬਿਲਕੁਲ ਸਰ।
ਔਰ ਪ੍ਰਮਾਤਮਾ ਕਰੇ ਕਿ ਇਸ ਪੂਰੇ ਨਗਰ ਦਾ ਜਿਹੜਾ ਸਾਥ ਤੁਹਾਨੂੰ ਮਿਲ ਰਿਹਾ, ਤੁਹਾਨੂੰ ਲਾਗੇ ਦੇ ਪਿੰਡਾਂ ਦਾ ਵੀ ਸਾਥ ਮਿਲੇ। ਤੁਹਾਡੇ ਵੱਲ ਵੇਖ ਕੇ ਲਾਗੇ ਦੇ ਪਿੰਡਾਂ ਵਾਲੇ ਵੀ ਸੰਸਥਾ ਦਾ, ਮੈਂ ਤਾਂ ਕਹਾਂਗਾ ਵੀ ਨਾਲ ਭਾਗੀਦਾਰ ਬਣਨ, ਵੀ ਜਿੰਨੇ ਵੀ ਪਿੰਡਾਂ ਵਾਲੇ ਨੇ, ਜਿੰਨੇ ਵੀ ਸਾਡੇ ਪੰਜਾਬ ਦੇ ਵਾਸੀ ਨੇ, ਤੇ ਉਹ ਆਪੋ ਆਪਣੇ ਪਿੰਡਾਂ ਵਿੱਚ ਹਰਿ ਕੀ ਸੇਵਾ ਜਿਹੜੀ ਸੰਸਥਾ ਹੈ ਉਹਦੇ ਨਾਲ ਮੈਂਬਰ ਬਣਨ। ਤੁਸੀਂ ਜਿਹੜਾ ਆਪਣਾ ਨੰਬਰ ਤੁਸੀਂ ਦਿੱਤਾ ਹੀ ਹੋਵੇਗਾ,
ਛਿਆਨਵੇਂ ਅੱਠ ਸੌ ਇੱਕੀ ਤੇਰਾਂ ਸੱਤ ਇਕਤਾਲੀ ਅਸੀਂ ਨੰਬਰ ਸ਼ੇਅਰ ਕੀਤਾ ਹੋਇਆ।
ਹਾਂ, ਬਸ ਉਸੇ ਨੰਬਰ ਤੇ ਕੰਟੈਕਟ ਕਰਕੇ ਜਿਹੜੀ ਇਹ ਸੰਸਥਾ ਜਿਹੜੀ ਭਲਾਈ ਦੇ ਕੰਮ ਕਰਦੀ ਹੈ, ਇਸ ਨੂੰ ਹੋਰ ਅੱਗੇ ਲੈ ਕੇ ਜਾਇਆ ਜਾਵੇ। ਔਰ ਜਿਹੜੇ ਦਾਨੀ ਸੱਜਣ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇੱਦਾਂ ਦੀਆਂ ਸੰਸਥਾਵਾਂ ਨੂੰ ਜ਼ਰੂਰ ਦਾਨ ਦਿਆ ਕਰੋ। ਸੋ ਅਸੀਂ ਬੜੀਆਂ ਥਾਵਾਂ ਤੇ ਦਾਨ ਦਿੰਦੇ ਹਾਂ, ਪਰ ਇਹ ਸਾਡੀ ਸਭ ਤੋਂ ਵਡਮੁੱਲੀਆਂ ਸੰਸਥਾਵਾਂ ਨੇ, ਇਹ ਸਭ ਤੋਂ ਵੱਡੀ ਦੇਣ ਹੈ ਕਿ ਨਾਲੇ ਤਾਂ ਬੱਚੇ ਨੂੰ ਸਿੱਖੀ ਦੇ ਨਾਲ ਜੋੜਦੇ ਨੇ। ਸਭ ਤੋਂ ਵੱਡੀ ਗੱਲ ਜਿਵੇਂ ਹੁਣੇ ਮੈਨੂੰ ਦੱਸਿਆ ਕਿ ਸਿੱਖ ਇਤਿਹਾਸ ਬਾਰੇ ਵੀ ਬੜੀ ਜਾਣਕਾਰੀ ਦਿੰਦੇ ਨੇ। ਜਦੋਂ ਅਸੀਂ ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਹਾਂ ਤੇ ਫਿਰ ਉਹਨਾਂ ਸੰਸਥਾ ਨੂੰ ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਸੰਸਥਾ ਦਾ ਸਹਿਯੋਗ ਦਈਏ ਤੇ ਸੰਸਥਾ ਹੋਰ ਵਧਣ ਫੁੱਲਣ, ਤਾਂ ਜੋ ਕਿ ਸਾਡੇ ਰੰਗਲੇ ਪੰਜਾਬ ਨੂੰ ਹੋਰ ਸੋਹਣਾ ਬਣਾਇਆ ਜਾ ਸਕੇ, ਇੱਥੇ ਅਸੀਂ ਸੇਧ ਬੱਚਿਆਂ ਨੂੰ ਦੇ ਸਕੀਏ। ਇਹ ਜਿਹੜੇ ਨਵੀਂ ਪੀੜ੍ਹੀ ਆ, ਜਦੋਂ ਇਹ ਸਿੱਖ ਇਤਿਹਾਸ ਸਮਝ ਕੇ ਅੱਗੇ ਆਵੇਗੀ ਤਾਂ ਆਉਣ ਵਾਲੇ ਦਿਨ ਸਾਡੇ ਬੱਚਿਆਂ ਵਾਲੇ, ਸਾਡੇ ਪੰਜਾਬ ਵਾਸਤੇ, ਸਾਡੇ ਉਜਲੇ ਭਵਿੱਖ ਲਈ ਬੜੇ ਵੱਡੇ ਹੋਣਗੇ। ਸੋ ਇਸ ਵਾਸਤੇ ਮੈਂ ਜਿੱਥੇ ਸਮੁੱਚੀ ਪੰਚਾਇਤ ਦਾ ਵੀ ਧੰਨਵਾਦ ਕਰਦਾ ਔਰ ਤੁਹਾਡਾ ਵੀ, ਔਰ ਰਾਣਾ ਜੀ ਦਾ, ਗੁਰਿੰਦਰ ਭਾਜੀ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਇੱਥੇ ਬੁਲਾ ਕੇ ਮੈਨੂੰ ਆ ਦਿਖਾ ਕੇ ਤੇ ਮੇਰੇ ਜਿਹੜੇ ਕਰਮ ਨੇ ਉਹਨਾਂ ਵਿੱਚ ਇਹ ਚਾਰ ਚੰਨ ਲਾਏ ਨੇ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਉਹ ਮੈਂ ਅੱਜ ਤੁਹਾਡਾ ਨਾਲ ਤੁਹਾਡਾ ਸਾਥੀ ਬਣ ਗਿਆ। ਸੋ ਜਦੋਂ ਮਰਜ਼ੀ ਮੈਨੂੰ ਫੋਨ ਕਰੋ, ਮੈਂ ਹਰ ਵੇਲੇ ਇਸ ਸੰਸਥਾ ਦੇ ਨਾਲ।
ਧੰਨਵਾਦ ਜੀ। ਇੱਕ ਇਹ ਬੜੀ ਵੱਡੀ ਗੱਲ ਆ ਵੀ ਮੈਨੂੰ ਰਾਤ ਮੈਂ ਦੋ ਵਜੇ ਘਰੇ ਪਹੁੰਚਾ, ਸਿਰਫ ਦੋ ਦਿਨ ਦੀ ਛੁੱਟੀ ਮਿਲੀ ਸੀ, ਤੇ ਸਾਡੇ ਬੜੇ ਵੱਡੇ ਕਰਮ ਆ ਵੀ ਸੱਜ ਸਾਨੂੰ ਪੰਜਾਬ ਦੇ ਚੇਅਰਮੈਨ ਸਾਹਿਬ ਉਹਨਾਂ ਦੇ ਦਰਸ਼ਨ ਹੋਏ, ਜੋ ਉਹਨਾਂ ਨੇ ਆ ਕੇ ਸਾਡਾ ਇੱਥੇ ਸੰਸਥਾ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦਾ ਤਰੀਕਾ ਦੇਖਿਆ ਤੇ ਬੜੀ ਰੂਹ ਨੂੰ ਖੁਸ਼ੀ ਮਿਲੀ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਤੇ ਸਾਡੀ ਇੱਕ ਸੰਸਥਾ ਦੀ ਪਰੰਪਰਾ ਵਾ, ਇੱਕ ਰੀਤ ਆ ਵੀ ਜੋ ਵੀ ਸਾਡੇ ਸੰਸਥਾ ਦੇ ਵਿੱਚ ਆਉਂਦਾ ਗੈਸਟ, ਅਸੀਂ ਉਹਨੂੰ ਇੱਕ ਟਰੋਫੀ ਦੇ ਨਾਲ ਸਨਮਾਨਿਤ ਕਰਦੇ ਹਾਂ ਜੀ। ਤੇ ਲਿਆਓ ਬੇਟਾ, ਅਸੀਂ ਇੱਕ ਆਪਣੀ ਸਨਮਾਨਿਤ ਤਾਂ ਇਹ ਛੋਟਾ ਜਿਹਾ ਵਾ, ਪਰ ਇੱਕ ਸੰਸਥਾ ਵੱਲੋਂ ਸਾਡੀ ਜਿੰਨੀ ਕੁ
ਨਹੀਂ ਨਹੀਂ, ਸੁਣੀ ਸੁਣੀ
ਹੈਸੀਅਤ ਦੇ ਮੁਤਾਬਿਕ ਇੱਕ ਸੰਸਥਾ ਦੇ ਇੱਕ ਅਸੀਂ ਹਰਿ ਕੀ ਸੇਵਾ ਸੁਸਾਇਟੀ ਦੀ ਇੱਕ ਛੋਟੀ ਜਿਹੀ ਟਰੋਫੀ ਬਣਾਈ ਆ ਤੇ ਅਸੀਂ ਉਹ ਸਨਮਾਨਿਤ ਕਰ ਰਹੇ ਹਾਂ ਜੀ।
ਧੰਨ ਧੰਨ ਧੰਨ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਫਤਿਹ।